ਖੰਨਾ ਵਿਖੇ ਭਾਜਪਾ ਆਗੂ ਦੇ ਕਾਲਜ ਫੈਜ਼ਗੜ੍ਹ 'ਚ ਅੱਜ ਵਿਦਿਆਰਥੀਆਂ ਵੱਲੋਂ ਭਾਰੀ ਹੰਗਾਮਾ ਕੀਤਾ ਗਿਆ। ਵਿਦਿਆਰਥੀਆਂ ਨੇ ਕਾਲਜ ਪ੍ਰਬੰਧਕਾਂ ਤੇ ਨਕਲ ਕਰਵਾਉਣ ਲਈ ਪੈਸੇ ਮੰਗਣ ਅਤੇ ਪੈਸੇ ਨਾ ਦੇਣ ਵਾਲਿਆਂ ਨੂੰ ਫੇਲ ਕਰਨ ਦੇ ਗੰਭੀਰ ਦੋਸ਼ ਲਾਏ ਨੇ। ਇਸ ਰੋਸ ਨੂੰ ਪ੍ਰਗਟਾਉਂਦੇ ਹੋਏ ਵਿਦਿਆਰਥੀਆਂ ਨੇ ਖੰਨਾ ਮਲੇਰਕੋਟਲਾ ਰੋਡ ਤੇ ਫੈਜ਼ਗੜ੍ਹ ਦੇ ਨੇੜੇ ਧਰਨਾ ਲਾ ਦਿੱਤਾ ਹੈ ਅਤੇ ਸਰਟੀਫਿਕੇਟ ਤੇ ਫੀਸ ਵਾਪਸੀ ਦੀ ਮੰਗ ਕੀਤੀ ਹੈ।
ਮੈਡਮ, ਇਹ ਤੁਹਾਡੇ ਕਾਲਜ 'ਚ ਜਿਹੜਾ ਪ੍ਰੋਟੈਸਟ ਚੱਲ ਰਿਹਾ, ਕੀ ਵਜ੍ਹਾ ਕੀ ਹੈ ਜੀ?
ਭਾਈ ਸਾਹਿਬ, ਇੱਕ ਮਿੰਟ, ਬੱਚਿਆਂ ਨੂੰ ਪੁੱਛ ਲਓ।
ਮੈਡਮ ਜੀ, ਨਕਲ ਦੇ ਕਹਿ ਰਹੇ ਪੰਜ ਪੰਜ ਹਜ਼ਾਰ ਰੁਪਏ ਮੰਗਿਆ ਰਿਹਾ ਕਿ ਨਕਲ ਹੋ ਰਹੀ ਹੈ।
ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੈਂ ਤਾਂ ਹੁਣੇ ਨਵੇਂ। ਭਾਈ ਸਾਹਿਬ, ਮੈਂ ਨਹੀਂ ਹੈਗੀ, ਮੈਂ ਨਹੀਂ ਹੈਗੀ।
ਮੈਡਮ, ਇਹ ਕੀ ਵਜ੍ਹਾ ਕੀ ਹੈ ਜੀ ਜਿਹੜੀ ਇੱਥੇ ਕਾਲਜ ਵਿੱਚ ਇੰਨਾ ਪ੍ਰੋਟੈਸਟ ਹੋ ਰਿਹਾ ਅੱਜ?
ਬਲਜਿੰਦਰ ਸਰ ਆਉਣਗੇ ਜਾਂ ਤਾਂ ਉਹਨਾਂ ਨੂੰ ਬੁਲਾਓ, ਫਿਰ ਆਪਾਂ ਸਾਰੀ ਗੱਲ ਕਰਦੇ ਹਾਂ।
ਨਹੀਂ ਜੀ, ਪੰਜ ਹਜ਼ਾਰ ਰੁਪਏ ਕਹਿ ਰਹੇ ਮੈਡਮ।
ਮੈਂ ਕਿਸੇ ਤੋਂ ਪੰਜ ਹਜ਼ਾਰ ਰੁਪਇਆ ਨਹੀਂ ਫੜਿਆ, ਮੇਰਾ ਸਾਰਾ ਆਫਿਸ ਵਾਲਾ ਸਟਾਫ ਬੁਲਾ ਲਓ। ਮੈਂ ਕੋਈ ਪੇਪਰ ਦਵਾਉਣ ਨਹੀਂ ਗਈ ਇਹਨਾਂ ਦਾ, ਮੈਂ ਕੋਈ ਪੇਪਰ ਦਵਾਉਣ ਨਹੀਂ ਇਹਨਾਂ ਦਾ ਗਈ। ਇੱਕ ਪਰਸੈਂਟ ਕੋਈ ਬੱਚਾ ਕਹਿ ਦੇਵੇ ਮੈਂ ਇੱਕ ਦਿਨ ਵੀ ਮਲੇਰਕੋਟਲੇ ਗਈ ਹੋਵਾਂ, ਇਹਨਾਂ ਤੋਂ ਮੈਂ ਪੇਪਰ 'ਚ ਪੈਸੇ ਇਕੱਠੇ ਕਰੇ ਹੋਣ, ਕੋਈ ਇੱਕ ਬੱਚਾ ਵੀ ਕਹਿ ਦੇਵੇ।
ਇੰਨੇ ਬੱਚਿਆਂ
ਠੀਕ ਹੈ ਨਾ, ਇੱਕ ਬੱਚਾ ਵੀ, ਠੀਕ ਹੈ ਨਾ? ਤੁਸੀਂ ਮੇਰੀ ਗੱਲ ਸੁਣੋ, ਜੋ ਵੀ ਕਰੈਕਸ਼ਨ ਹੈ ਅਸੀਂ ਕਰੈਕਸ਼ਨ ਪਾਈ ਹੋਈ ਹੈ।
ਮੈਡਮ, ਇਹ ਜਿਹੜੇ ਕਹਿ ਰਹੇ ਇੰਨੇ ਬੱਚਿਆਂ ਦੀ ਅਸੈਸਮੈਂਟ ਪਹਿਲੀ ਵਾਰ ਇਦਾਂ ਹੋਈ ਹੈ ਕਿ ਪਹਿਲਾਂ ਵੀ ਇਦਾਂ ਹੋਈ ਹੈ ਕਦੇ?
ਸਰ, ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਠੀਕ ਹੈ ਨਾ, ਸਭ ਦਾ ਹੁੰਦਾ।
ਤੇ ਮੈਡਮ, ਜਿਹੜੇ ਕਹਿ ਰਹੇ ਡਿਗਰੀ ਨਹੀਂ ਹੈਗੀ ਤੁਹਾਡੇ ਕੋਲ ਵੀ, ਜਿਹੜੇ ਮਾਨਤਾ ਪ੍ਰਾਪਤ ਕਾਲਜ ਨਹੀਂ ਹੈਗਾ, ਇਹ ਕੀ ਵਜ੍ਹਾ ਜੀ?
ਕੌਣ ਕਹਿੰਦਾ ਡਿਗਰੀ ਨਹੀਂ ਹੈਗੀ ਮੇਰੇ ਕੋਲ?
ਤੁਹਾਡੇ ਕੋਲ ਡਿਗਰੀ ਨਹੀਂ ਹੈਗੀ।
ਕੋਈ ਗੱਲ ਨਹੀਂ, ਹੁਣ ਤੁਹਾਨੂੰ ਮੈਂ ਪ੍ਰੋਟੈਸਟ ਦਿਖਾਵਾਂ?
ਤੁਸੀਂ ਕਾਲਜ ਦੇ ਵਿੱਚ ਪ੍ਰੋਟੈਸਟ ਕਰ ਰਹੇ ਹੋ, ਵਜ੍ਹਾ ਕੀ ਹੈ?
ਵਜ੍ਹਾ ਇਹ ਹੈ ਸਰ, ਅਸੀਂ ਥਿਊਰੀ ਚੋਂ ਪਾਸ ਆ ਤੇ ਸਾਡੀ ਅਸੈਸਮੈਂਟ ਅੱਠ ਸੱਤ ਸੱਤ ਨੰਬਰ ਗਈ ਹੋਈ ਆ, ਜਦ ਕਿ ਸਾਡੇ ਥਿਊਰੀ ਚੋਂ ਪੰਜਾਹ ਤੋਂ ਉੱਪਰ ਮਾਰਕਸ ਨੇ ਸਾਰੇ ਸਬਜੈਕਟ ਤੋਂ।
ਨਹੀਂ, ਫਿਰ ਅੱਜ ਕੀ ਲੋੜ ਪੈ ਗਈ ਤੁਹਾਨੂੰ?
ਸਰ, ਅੱਜ ਇਹ ਲੋੜ ਪਈ ਆ ਕਿ ਸਾਡੇ ਜਿੱਦ ਨਾਲ ਅਸੈਸਮੈਂਟ ਘੱਟ ਲਾਈ ਗਈ ਆ ਤੇ ਜਿਹੜੇ ਬਾਕੀ ਮੈਮ ਦੇ ਮਤਲਬ ਜ਼ਿਆਦਾ ਚਹੀਤੇ ਨੇ, ਚਾਰ ਪੰਜ ਹੈਗੇ ਨੇ ਸਰ ਸਟੂਡੈਂਟ ਜਿਹੜੇ ਪੈਸੇ ਦਿੰਦੇ ਨੇ, ਉਹਨਾਂ ਦੀ ਅਸੈਸਮੈਂਟ ਸਤਾਰਾਂ ਅਠਾਰਾਂ ਅਠਾਰਾਂ ਗਈ ਹੋਈ ਆ।
ਇਹ ਪੈਸੇ ਕਿਸੇ ਤੋਂ ਮੰਗੇ ਗਏ ਸੀਗੇ?
ਯੈਸ ਸਰ, ਸਾਰਿਆਂ ਤੋਂ ਮੰਗੇ ਨੇ ਚੀਟਿੰਗ ਕਰਾਉਣ ਦੇ।
ਕਿਹਨਾਂ ਨੇ ਮੰਗੇ ਨੇ ਤੇ ਕਦੋਂ ਮੰਗੇ?
ਪ੍ਰਿੰਸੀਪਲ ਮੈਮ ਨੇ ਮੰਗੇ ਨੇ ਜਦ ਫਾਈਨਲ ਪੇਪਰ ਸੀ ਅ, ਤੇ ਅ, ਉਦੋਂ ਮੰਗੇ ਸੀਗੇ। ਉਹ ਵੀ ਸਰ ਮਤਲਬ ਜਿਹੜੇ ਪਾਰਕ 'ਚ ਕੈਮਰਾ ਲੱਗਿਆ ਹੋਇਆ ਉੱਧਰ ਨਹੀਂ ਬਿਠਾਇਆ, ਇੱਧਰਲੀ ਸਾਈਡ ਬਿਠਾਇਆ ਗਿਆ।
ਨਹੀਂ, ਕੀ ਕਹਿੰਦੇ, ਕੀ ਪੈਸੇ ਕਿਉਂ ਮੰਗੇ ਗਏ? ਕੁਛ ਤਾਂ ਕਿਹਾ ਹੋਣਾ।
ਵੀ ਚੀਟਿੰਗ ਚੀਟਿੰਗ ਬਣਾਉਣ ਨੂੰ ਸਰ, ਵੀ ਅਸੀਂ ਤੁਹਾਨੂੰ ਪਾਸ ਕਰਾਵਾਂਗੇ।
ਚਾਰ ਚਾਰ ਹਜ਼ਾਰ ਲਿਆ ਸਰ ਹਰ ਇੱਕ ਸਟੂਡੈਂਟ ਤੋਂ।
ਤੇ ਤੁਸੀਂ ਕਿੰਨਿਆਂ ਨੇ ਨਹੀਂ ਦਿੱਤਾ?
ਸਰ, ਅਸੀਂ ਨਹੀਂ ਦਿੱਤਾ, ਅਸੀਂ ਦਸ ਗਿਆਰਾਂ ਹੈਗੇ ਆ ਸਰ ਜਿਨ੍ਹਾਂ ਨੇ ਨਹੀਂ ਦਿੱਤਾ।
ਤੇ ਫਿਰ ਉਹਦਾ ਕੀ ਇੰਪੈਕਟ ਪਿਆ ਹੁਣ?
ਇੰਪੈਕਟ ਸਰ ਇਹੀ ਪਿਆ ਵੀ ਸਾਡੀ ਅਸੈਸਮੈਂਟ ਇੱਕ ਸਬਜੈਕਟ ਤੋਂ ਲੋ ਗਈ ਆ, ਜਦ ਕਿ ਸਾਡੇ ਪੰਜਾਹ ਤੋਂ ਉੱਪਰ ਉਹਦੇ ਮਾਰਕਸ ਨੇ, ਥਿਊਰੀ 'ਚ ਅਸੀਂ ਪਾਸ ਆ, ਅਸੈਸਮੈਂਟ ਕਰਕੇ ਸਾਡੀ ਰੀਪੇਅਰ ਆਈ ਆ। ਇਹ ਸਾਰਾ ਕੁਝ ਪ੍ਰਿੰਸੀਪਲ ਮੈਮ ਨੇ ਕੀਤਾ ਹੈ।
ਨਹੀਂ, ਜਿਸ ਤਰ੍ਹਾਂ ਤੁਸੀਂ ਕਹਿੰਦੇ ਚੀਟਿੰਗ ਪਹਿਲਾਂ ਕਰਵਾਉਂਦੇ ਨੇ ਇੱਥੇ?
Yes sir.
ਕਦੋਂ ਤੋਂ ਤੁਸੀਂ ਦੇਖਿਆ ਇਸ ਤਰ੍ਹਾਂ ਦਾ ਮਾਹੌਲ ਜਿਹੜਾ?
ਸਾਨੂੰ ਸਰ ਡੇਢ ਸਾਲ ਹੋ ਗਿਆ, ਜਦ ਦੀ ਸਟਾਰਟਿੰਗ ਤੋਂ ਆਹੀ ਕੁਝ ਹੋ ਰਿਹਾ।
ਤੇ ਹੁਣ ਕਿੰਨੇ ਬੱਚਿਆਂ ਦੇ ਰਿਜ਼ਲਟ ਤੇ ਅਸਰ ਪਿਆ ਵਾ, ਕਿਹੜੇ ਕਿਹੜੇ ਕੋਰਸ ਨੇ?
A N M sir, A N M ਦੇ ਤੇ ਜੀਐਨਐਮ ਸੈਕੰਡ ਈਅਰ ਸਾਡੀ ਹੈਗੀ ਹੈ, ਜੀਐਨਐਮ ਫਸਟ ਈਅਰ।
ਤੁਸੀਂ
ਮੰਗ ਤਾਂ ਸਰ ਅਸੀਂ ਇਹ ਕਰਦੇ ਹਾਂ, ਅਸੀਂ ਐਗਜ਼ਾਮ ਨਹੀਂ ਦੇਣਾ, ਕਿਉਂਕਿ ਅਸੀਂ ਜਦ ਉੱਥੋਂ ਥਿਊਰੀ ਤੋਂ ਹੀ ਪਾਸ, ਅਸੀਂ ਐਗਜ਼ਾਮ ਕਿਉਂ ਦਈਏ?
ਜਦੋਂ ਤੁਸੀਂ ਉਰੇ ਪ੍ਰੋਟੈਸਟ ਕਰਨਾ, ਤੁਹਾਡੀ ਕੋਈ ਇੱਥੇ ਕੋਈ ਗੱਲਬਾਤ ਸੁਣਨ ਆਇਆ ਨਹੀਂ?
ਨੋ ਸਰ, ਆ ਦੇਖੋ ਹੁਣ ਆ ਰਹੇ ਨੇ, ਹੁਣ ਵੀ ਨਹੀਂ, ਹੁਣ ਵੀ ਨਹੀਂ ਸਰ, ਹੁਣ ਵੀ ਕੰਨ ਤੋਂ ਫੋਨ ਲੈ ਰਹੇ ਉਹਨਾਂ ਦੇ।
ਠੀਕ।
ਕਿਉਂ ਕਿਉਂ ਬੰਦ ਕਰਾਈਏ, ਕਿਉਂ ਬੰਦ ਕਰਾਈਏ ਆਪਣਾ?
ਕੀ ਕਹਿਣਾ ਤੁਹਾਡੇ ਕਾਲਜ ਦੇ ਐਮਡੀ ਕੌਣ ਨੇ?
ਸਰ, ਸਾਡੇ ਕਾਲਜ ਦੇ ਐਮਡੀ ਨੇ ਸਾਨੂੰ ਧਮਕੀ ਦਿੱਤੀ ਹੈ, ਕਹਿੰਦੇ ਮੈਂ ਬੀਜੇਪੀ ਦਾ ਆਗੂ ਹਾਂ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ। ਸਾਨੂੰ ਬੱਚਿਆਂ ਨੂੰ ਕਹਿੰਦਾ ਕਹਿੰਦਾ ਮੈਂ ਬੀਜੇਪੀ ਦਾ ਆਗੂ ਹਾਂ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਹੈਗੇ। ਸਰ, ਅਸੀਂ ਇਹ ਚਾਹੁੰਦੇ ਹਾਂ ਜਿਹੜੀ ਇਹਨਾਂ ਨੇ ਗਲਤੀ ਕੀਤੀ ਹੈ ਸੁਧਾਰਨ, ਸਾਡੀ ਅਸੈਸਮੈਂਟ ਲੈ ਕੇ ਭੇਜਣ, ਅਸੀਂ ਪੇਪਰ ਦੁਬਾਰਾ ਨਹੀਂ ਦੇਣਾ ਹੈਗਾ। ਜੇ ਅਸੀਂ ਪੇਪਰ ਦੁਬਾਰਾ ਦੇਣਾ, ਇਹਨਾਂ ਨੂੰ ਵੱਧ ਪੈਸਾ ਜਾਂਦਾ ਹੈ ਉਹਦਾ।